ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ। ਹੇਰਾ ਫੇਰੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਹੇਰਾ ਫੇਰੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਹੱਕ ਜਿਨ੍ਹਾਂ ਦੇ ਆਪਣੇ ਆਪੇ ਲੈਣਗੇ ਖੋਹ, ਹੱਕ ਜਿਨ੍ਹਾਂ ਦੇ ਆਪਣੇ ਆਪੇ ਲੈਣਗੇ ਖੋਹ। ਸਾਥੀ ਜੀ, ਕਿਲੋਮੀਟਰ ਬੱਸ ਦੀ ਮੈਂ ਗੱਲ ਕਰਦਾ ਹਾਂ, ਸਾਥੀ ਜੀ ਆਪਣੇ ਕੋਲ ਆਏ ਨੇ ਪੱਤਰਕਾਰ ਜੀ, ਇਹਨਾਂ ਨੇ ਪਾਈ ਸੀਗੀ। ਜਦੋਂ ਪਹਿਲੋਂ ਆਪਣੇ ਕੋਲ ਕਿਲੋਮੀਟਰ ਸਕੀਮ ਬੱਸਾਂ ਆਈਆਂ ਸੀ, ਇਹਨਾਂ ਨੂੰ ਅਠਾਰਾਂ ਵੀਹ ਲੱਖ ਰੁਪਈਆ ਲਾ ਕੇ ਆਪਣੇ ਪੱਟੀ ਦੀ ਕੁਝ ਬੱਸ ਪਾ ਛੱਡੀ ਏ। ਔਰ ਇਹ ਹੁਣ ਇਹ ਸਾਥੀ ਜੀ ਆਪਣੇ ਨਾਲ ਦੇ ਔਰ ਹੱਕ ਸੱਚ ਦੀ ਜਿਹੜੀ ਆਵਾਜ਼ ਚੱਕਦੇ ਨੇ, ਔਰ ਇਹਨਾਂ ਦਾ ਧੰਨਵਾਦ ਬਹੁਤ। ਸਾਨੂੰ ਮਿਲੇ ਸੀਗੇ ਲੁਧਿਆਣੇ ਨੂੰ ਜਾਂਦਿਆਂ ਤੇ ਇਹਨਾਂ ਨੂੰ ਅਸੀਂ ਸੱਦਾ ਪੱਤਰ ਵੀ ਦਿੱਤਾ ਸੀ ਵੀ ਜਿੱਦਣ ਸਾਡੀ ਹੜਤਾਲ ਹੁੰਦੀ ਸਾਡਾ ਸਹਿਯੋਗ ਦਿਆ ਕਰੋ, ਔਰ ਸਾਥੀ ਜੀ ਪਹੁੰਚੇ, ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਜੀ।
ਅਹ ਹਾਂਜੀ, ਇਹ ਇਹ ਜਿਹੜਾ ਤੁਹਾਡਾ ਕੀ ਮਸਲਾ ਸਰ ਅੱਜ ਅੱਜ ਵਾਲਾ?
ਮਸਲਾ ਜੀ, ਕਿਲੋਮੀਟਰ ਬੱਸਾਂ ਜਿਹੜੀਆਂ ਸਰਕਾਰ ਪਾ ਰਹੀ ਹੈ, ਉਸ ਦੇ ਵਿਰੋਧ ਵਿੱਚ ਅਸੀਂ ਇਹ ਜਿਹੜਾ ਸੰਘਰਸ਼ ਕਰ ਰਹੇ ਹਾਂ, ਔਰ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰਨ ਤੱਕ ਜਿਹੜਾ ਇਹ ਸੰਘਰਸ਼ ਜਾਰੀ ਰਹੂਗਾ। ਔਰ ਬੇਨਤੀ ਇਹ ਆ ਵੀ ਸਰਕਾਰ ਨੂੰ ਅਸੀਂ ਹੱਥ ਜੋੜ ਕੇ ਕਰਦੇ ਹਾਂ ਵੀ ਜਿਹੜੀਆਂ ਸਰਕਾਰ ਸਾਡੇ ਨਾਲ ਫੈਸਲੇ ਕਰ ਚੁੱਕੀ ਆ, ਜਿਹੜੀਆਂ ਮੰਗਾਂ ਮੰਨ ਚੁੱਕੀ ਆ ਸਾਡੀਆਂ, ਉਹਨਾਂ ਨੂੰ ਤੁਰੰਤ ਲਾਗੂ ਕਰੇ, ਕੱਚੇ ਮੁਲਾਜ਼ਮ ਪੱਕੇ ਕਰੇ, ਕਿਲੋਮੀਟਰ ਸਕੀਮ ਬੱਸਾਂ ਦਾ ਜਿਹੜਾ ਟੈਂਡਰ ਉਹ ਰੱਦ ਕਰੇ। ਔਰ ਅੱਜ ਜੋ ਸਰਕਾਰ ਨੇ ਕੁਹਾੜਾ ਚਲਾਇਆ ਹੈ ਸਵੇਰ ਦਾ, ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਅੱਜ ਆਖਰੀ ਡੇਟ ਸੀ ਅਠਾਈ ਤਰੀਕ ਇਹਨਾਂ ਦਿੱਤੀ ਵੀ ਰੱਦ ਕਰਾਂਗੇ। ਉਹ ਰੱਦ ਕਰਨ ਦੀ ਬਜਾਏ ਇਹਨਾਂ ਨੇ ਕੀ ਕੀਤਾ, ਸਵੇਰ ਦੇ ਸਾਡੇ ਕਈ ਜਿਹੜੇ ਮੁਲਾਜ਼ਮ ਨੇ ਉਹ ਘਰਾਂ ਤੋਂ ਚੱਕ ਕੇ ਅਰੈਸਟ ਕਰ ਲਏ ਨੇ, ਕਿਸੇ ਡੀਪੂ ਦੇ ਚਾਲੀ, ਕਿਸੇ ਦੇ ਤੀਹ, ਕਿਸੇ ਦੇ ਵੀਹ, ਕਿਸੇ ਦੇ ਦੋ, ਕਿਸੇ ਦੇ ਚਾਰ। ਅਸੀਂ ਉਸ ਦੇ ਵਿਰੋਧ ਵਿੱਚ ਆਪਣੇ ਸਾਥੀਆਂ ਦੀ ਰਿਹਾਈ ਲਈ ਇਹ ਜੋ ਸਵੇਰ ਤੋਂ ਅੱਡੇ ਬੰਦ ਕੀਤੇ ਹੋਏ ਨੇ, ਚੱਕੇ ਜਾਮ ਕੀਤੇ ਪੰਜਾਬ ਰੋਡ ਪਨ ਬੱਸਾਂ ਦੇ, ਉਨੀ ਦੇਰ ਬੰਦ ਰਹਿਣਗੇ ਜਿੰਨਾ ਚਿਰ ਸਾਡੇ ਜਿਹੜੇ ਸਾਥੀ ਨੇ ਉਹ ਅਰੈਸਟ ਕੀਤੇ ਨੇ ਉਹ ਉਹਨਾਂ ਨੂੰ ਬਹਾਲ ਨਹੀਂ ਕਰਦੇ, ਔਰ ਜਿਹੜਾ ਟੈਂਡਰ ਜਿਹੜਾ ਕਿਲੋਮੀਟਰ ਸਕੀਮ ਬੱਸਾਂ ਦਾ ਵਾ ਉਹ ਰੱਦ ਨਹੀਂ ਕਰਦੇ, ਓਨਾ ਚਿਰ ਅਸੀਂ ਇਹ ਸੰਘਰਸ਼ ਜਿਹੜਾ ਉਹ ਢਿੱਲਾ ਨਹੀਂ ਪਾਵਾਂਗੇ, ਸੰਘਰਸ਼ ਹੋਰ ਤੇਜ਼ ਕਰਾਂਗੇ। ਜੇ ਸਰਕਾਰ ਕਿ ਭੁਲੇਖੇ ਦੇ ਵਿੱਚ ਹੋਵੇ ਵੀ ਅਸੀਂ ਪਤਾ ਨਹੀਂ ਦਬਾ ਕੇ ਇਹਨਾਂ ਨੂੰ ਤੇ ਅਸੀਂ ਟੈਂਡਰ ਪਾਸ ਕਰ ਲਾਂਗੇ, ਜਾਂ ਇਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਕੇ ਅਸੀਂ ਜਾਣੀ ਕਿ ਇਹ ਜਿਹੜਾ ਨਾ ਸੰਘਰਸ਼ ਦਬਾ ਲਾਂਗੇ, ਇਹ ਸਰਕਾਰ ਆਪਣਾ ਜਿਹੜਾ ਖਿਆਲ ਉਹ ਭੁੱਲ ਜਾਵੇ। ਇਹ ਨਾ ਦੱਬਣ ਵਾਲੇ ਆ, ਨਾ ਦਬੇ ਆ, ਨਾ ਦੱਬਣਗੇ।
ਅਹ ਭਵਿੱਖ ਵਿੱਚ ਤੁਹਾਡਾ ਜੇ ਅਗਲਾ ਕੀ ਐਕਸ਼ਨ ਹੈ ਜੀ ਸਰਕਾਰ ਦੇ ਖਿਲਾਫ?
ਅਗਲਾ ਐਕਸ਼ਨ, ਜੇ ਸਰਕਾਰ ਸਾਡੇ ਇਸ ਗੱਲ ਤੇ ਪਹਿਰਾ ਨਹੀਂ ਦਿੰਦੀ, ਸਾਡੇ ਜਿਹੜੇ ਸਾਥੀ ਬਹਾਲ ਨਹੀਂ ਕਰਦੀ, ਟੈਂਡਰ ਰੱਦ ਨਹੀਂ ਕਰਦੀ, ਕੱਚੇ ਮੁਲਾਜ਼ਮ ਪੱਕੇ ਨਹੀਂ ਕਰਦੀ, ਪੰਜਾਬ ਰੋਡਵੇਜ ਦੇ ਵਿੱਚ ਬੱਸਾਂ ਨਹੀਂ ਪਾਉਂਦੀ ਮਹਿਕਮਾ ਆਪਣੀਆਂ, ਤੇ ਅਗਲਾ ਸੰਘਰਸ਼ ਜਿਹੜਾ ਸੜਕਾਂ ਤੇ ਆਵਾਂਗੇ, ਮੁੱਖ ਮੰਤਰੀ ਦੀ ਕੋਠੀ ਵੀ ਘੇਰਾਂਗੇ। ਜਿਹੜਾ ਮੁੱਖ ਮੰਤਰੀ ਇਸ ਬੇਸ ਤੇ ਬਣਿਆ ਵੀ ਹਰਿਆ ਪੈਨ ਜਿਹੜਾ ਉਹ ਮੁਲਾਜ਼ਮਾਂ ਦੀ ਖਾਤਰ ਚੱਲੂਗਾ, ਕੱਚੇ ਜਿਹੜੇ ਦੱਬੇ ਕੁਚਲੇ ਗਏ ਆ ਆਪਣੇ ਲੋਕ ਉਹਨਾਂ ਖਾਤਰ ਚੱਲੂਗਾ, ਉਹ ਪੈਨ ਦੀ ਅਸੀਂ ਪੁੱਛਦੇ ਹਾਂ ਉਹ ਸ਼ਾਹੀ ਕਿੱਥੇ ਆ।
ਉਹ ਸ਼ਾਹੀ ਮੁੱਕ ਗਈ ਪੈਨ ਦੀ, ਜਿਹੜੇ ਦਬੇ ਕੁਚਲੇ ਲੋਕਾਂ ਤੇ ਚੱਲਣਾ ਸੀ ਹਰਿਆ ਪੈਨ, ਉਹ ਹਰਿਆ ਪੈਨ ਕਿੱਥੇ ਆ? ਉਹ ਚਲਾਉਂਦੇ ਕਿਉਂ ਨਹੀਂ ਗੇ? ਅੱਜ ਲੋੜ ਹਰਿਆ ਪੈਨ ਚਲਾਉਣ ਦੀ, ਅੱਜ ਲੋੜ ਆ ਆੜੇ ਸੜਕਾਂ 'ਤੇ ਬੈਠੇ ਲੋਕ ਆ, ਇਹਨਾਂ ਵੱਲ ਵੇਖਣ ਦੀ ਲੋੜ ਆ। ਅੱਜ ਜਿਨ੍ਹਾਂ ਦੀ ਰੋਟੀ ਰੋਜੀ ਖੁੱਸ ਰਹੀ ਆ, ਉਹਨਾਂ ਵੱਲ ਵੇਖਣ ਦੀ ਲੋੜ ਆ। ਆ ਬੈਠੇ ਨੇ ਸਾਰੇ, ਇਹਨਾਂ ਨੂੰ ਕੋਈ ਸ਼ੌਂਕ ਨਹੀਂ ਗਾ, ਇਹਨਾਂ ਨੂੰ ਕੋਈ ਮਜਬੂਰੀ ਆ। ਮਜਬੂਰੀ ਦੇ ਮਾਰ ਕੇ ਬੈਠੇ ਆ ਵੀ ਆਣ ਕੇ ਆਪਣੀਆਂ ਮੰਗਾਂ ਖਾਤਰ, ਆਪਣੇ ਪੇਟ ਖਾਤਰ, ਆਪਣੇ ਬੱਚਿਆਂ ਦੀ ਖਾਤਰ ਬੈਠੇ ਨੇ ਇੱਥੇ ਆਣ ਕੇ ਸਵੇਰ ਦੇ ਭੁੱਖੇ ਭਾਣੇ, ਨਾ ਕਿਸੇ ਨੇ ਚਾਹ ਪੀਤੀ ਨਾ ਰੋਟੀ ਖਾਧੀ ਆ। ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ, ਕੰਧ 'ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਇਹ ਜਿਹੜੀ ਮੈਂ ਆਪਣੇ ਆ ਸਾਥੀ ਨੇ ਸਾਡੇ ਜਿਹੜੇ ਰੋਜ਼ ਦਿਹਾੜੀ ਧਰਨੇ ਲਾ ਰਹੇ ਨੇ, ਗੱਲ ਕਿੱਧਰ ਨੂੰ ਜਾ ਰਹੀ ਆ। ਸਰਕਾਰ ਆਪਣਾ ਰਵੱਈਆ ਬਦਲੇ। ਔਰ ਮੰਤਰੀ ਸਾਹਿਬ ਜਿਹੜੇ ਸਾਡੇ ਆ ਪੱਟੀ ਦੇ ਹਲਕੇ ਦੇ ਨੇ, ਉਹ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਸਾਥੀ ਜੀ, ਮੈਂ ਇੱਕ ਗੱਲ ਮੰਤਰੀ ਜੀ ਬਾਰੇ ਕਹਿ ਦੇਣਾ ਚਾਹੁੰਦਾ ਵਾਂ।
ਤੋ
ਇਹ ਮੰਤਰੀ ਸਾਹਿਬ ਨੇ ਭੁਲੇਖਾ ਹੀ ਆ ਵੀ ਮੈਂ ਦੱਬ ਲੈਣਾ ਇਹਨਾਂ ਨੂੰ, ਮੈਂ ਕੁਚਲ ਦੇਣਾ। ਨਹੀਂ, ਜਿਹੜੀ ਇਹ ਆਵਾਜ਼ ਉੱਠਦੀ ਆ ਨਾ, ਇਹ ਜਿਹੜੀ ਸਾਡੀ ਯੂਨੀਅਨ ਸੀ, ਇਹ ਉੱਠੀ ਸ਼ਮਸ਼ਾਨ ਦੇ ਵਿੱਚੋਂ ਸੀਗੀ। ਇਹ ਸ਼ਮਸ਼ਾਨ ਘਾਟ ਦੇ ਵਿੱਚੋਂ ਆਵਾਜ਼ ਉੱਠੀ ਹੈ, ਦਬਣ ਵਾਲੀ ਨਹੀਂ ਗੀ। ਇਹ ਸ਼ਮਸ਼ਾਨ ਘਾਟ ਦੇ ਵਿੱਚ ਹੀ ਜਾ ਕੇ ਦਬ ਜੂਗੀ, ਇਹ ਤਰ੍ਹਾਂ ਨਹੀਂ ਦਬਦੀ। ਮੰਤਰੀ ਸਾਹਿਬ, ਤੁਹਾਨੂੰ ਵੀ ਇਹ ਬੇਨਤੀ ਕਰਦੇ ਆ, ਉੱਤੋਂ ਤੋਂ ਭਰਾ ਭਰਾ ਸਾਨੂੰ ਨਾ ਕਰਿਆ ਕਰੋ ਵੀ ਮੇਰੇ ਭਰਾ ਨੇ, ਮੇਰੇ ਭਰਾ ਨੇ। ਜੇ ਭਰਾ ਬਣਾਉਣਾ ਤੇ ਸਾਨੂੰ ਅੰਦਰੋਂ ਵੀ ਬਣਾਓ। ਸਾਡੀਆਂ ਜਿਹੜੀਆਂ ਮੰਗਾਂ ਨੇ, ਉਹ ਸਾਡੀਆਂ ਜਿਹੜੀਆਂ ਉਹ ਮੰਨੋ, ਉਹਨਾਂ ਨੂੰ ਲਾਗੂ ਕਰੋ। ਕਿਲੋਮੀਟਰ ਸਕੀਮ ਬੱਸਾਂ ਸਾਡੇ ਵਾਸਤੇ ਜਿਹੜੀਆਂ ਘਾਟੇ ਬੰਦੀਆਂ ਨੇ, ਇਹਨਾਂ ਨੂੰ ਬੰਦ ਕਰੋ। ਇਹਨਾਂ ਦਾ ਕੋਈ ਫਾਇਦਾ ਨਹੀਂਗਾ। ਮਹਿਕਮੇ ਦੇ ਵਿੱਚ ਪਾ ਕੇ ਮਹਿਕਮੇ ਦੀਆਂ ਬੱਸਾਂ ਪਾਓ। ਸਾਰੀਆਂ ਬੈਂਕਾਂ ਤੁਹਾਨੂੰ ਕਰਜ਼ਾ ਦੇਣਗੀਆਂ, ਤੁਹਾਡੇ ਕੋਲ ਨਹੀਂ ਪੈਸੇ ਹੈਗੇ, ਬੈਂਕਾਂ ਤੋਂ ਕਰਜ਼ਾ ਲੈ ਕੇ ਬੱਸਾਂ ਪਾਓ। ਪਹਿਲਾਂ ਵੀ ਅਸੀਂ ਆਪਣੇ ਸਾਡੇ ਸਾਥੀ ਬਹਾਦਰ ਬੈਠੇ ਨੇ, ਰਾਤ ਦੇ ਧੁੰਦਾਂ ਦੇ ਵਿੱਚ, ਗਰਮੀਆਂ ਦੇ ਵਿੱਚ ਚੱਲ ਕੇ ਅਸੀਂ ਕਰਜ਼ੇ ਲਾਹੇ ਆ ਬੱਸਾਂ ਦੇ, ਕਰਜ਼ਾ ਮੁਕਤ ਕੀਤੀਆਂ ਨੇ ਬੱਸਾਂ। ਉਸੇ ਤਰ੍ਹਾਂ ਅੱਜ ਵੀ ਬੱਸਾਂ ਪਾਓ, ਅਸੀਂ ਕਰਜ਼ਾ ਲਾਉਣ ਨੂੰ ਤਿਆਰ ਬੈਠੇ ਹਾਂ, ਪਰ ਉਹਦੇ ਨਾਲ ਨਾਲ ਸਾਡੀਆਂ ਮੰਗਾਂ ਵੀ ਪੂਰੀਆਂ ਕਰੋ। ਜਿਹੜੇ ਸਾਡੇ ਇੰਨੇ ਚਿਰ ਦੇ ਮੁਲਾਜ਼ਮ ਕੰਮ ਕਰਦੇ ਨੇ, ਰਾਤ ਦਿਨ ਮਿਹਨਤ ਕਰਦੇ ਨੇ, ਬਹਾਦਰ ਸਾਡੇ ਸਾਥੀਆਂ ਨੂੰ, ਉਹਨਾਂ ਨੂੰ ਪੱਕੇ ਕਰਕੇ ਉਹਨਾਂ ਨੂੰ ਵੀ ਆਪਣੀ ਲੀਹ ਦੇ ਉੱਤੇ ਲਿਆਓ। ਉਹ ਲੀਹੋਂ ਲੱਥੇ ਹੋਏ ਨੇ, ਉਹਨਾਂ ਵੱਲ ਖਿਆਲ ਕਰੋ। ਆਪਣੇ ਜਿਹੜੇ ਰਵੱਈਆ ਜਿਹੜਾ ਸਖਤ ਆ, ਉਹਨੂੰ ਨਰਮ ਕਰੋ।
ਤੋ ਸਾਥੀਓ, ਇਹ ਸਨ ਪੱਟੀ ਡਿਪੂ ਦੇ ਮੁਲਾਜ਼ਮਾਂ ਵੱਲੋਂ ਜੋ ਆਪਣੇ ਹੱਕਾਂ ਦੇ ਪ੍ਰਤੀ ਜੋ ਧਰਨਾ ਲਗਾਇਆ ਗਿਆ। Fikarmand media ਲਈ ਉਹਨਾਂ ਦੇ ਪੱਤਰਕਾਰ ਦੀ ਖਾਸ ਰਿਪੋਰਟ।